ਸਤਿ ਸ਼੍ਰੀ ਅਕਾਲ ਜੀ। ਅਸੀਂ ਪਹੁੰਚੇ ਅੱਜ ਪਿੰਡ ਬੱਲੋ ਮਾਜਰਾ ਦੇ ਵਿੱਚ, ਜਿੱਥੇ ਕਿ 8-9 ਫਰਵਰੀ ਨੂੰ ਪਿੰਡ ਬੱਲੋ ਮਾਜਰਾ ਦੇ ਵਿੱਚ ਕਬੱਡੀ ਦਾ ਮਹਾਕੁੰਭ ਕਰਵਾਇਆ ਜਾ ਰਿਹਾ ਹੈ ਤੇ ਸਰਪ੍ਰਸਤ ਜੋ ਸਰਪੰਚ ਬੱਲੋ ਮਾਜਰਾ ਦੇ ਹੈ, ਜੱਸੀ ਸਰਪੰਚ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਪਹਿਲਾਂ ਤਾਂ ਸਾਡੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਸਤਿ ਸ਼੍ਰੀ ਅਕਾਲ ਬਾਈ ਸੰਦੀਪ ਜੀ। ਚੈਨਲ ਦੇਖਦੇ ਮੇਰੇ ਵੀਰਾਂ ਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਨਿੱਕੀ ਜੀ ਆਇਆ, ਸਾਡੇ ਪਿੰਡ ਆਏ ਆ ਤੁਸੀਂ।
ਸਰ, ਕਬੱਡੀ ਕੱਪ ਕਰਵਾ ਰਹੇ ਹੋ, ਕਿੰਨੀ ਤਰੀਕ ਨੂੰ ਕਬੱਡੀ ਕੱਪ ਹੋ ਰਿਹਾ ਹੈ ਤੇ ਕਿੰਨੀਆਂ ਅਕੈਡਮੀਆਂ ਤੁਸੀਂ ਬੁਲਾ ਰਹੇ ਹੋ ਕਬੱਡੀ ਕੱਪ?
ਸਾਡੇ ਜੀ ਹਰ ਸਾਲ ਦੀ ਤਰ੍ਹਾਂ ਜੀ ਤਾਂ 8 ਤੇ 9 ਫਰਵਰੀ ਨੂੰ ਕਬੱਡੀ ਕੱਪ ਕਰਾਇਆ ਜਾ ਰਿਹਾ ਹੈ ਜੀ। 8 ਤਰੀਕ ਨੂੰ ਪੁਆਧ ਫੈਡਰੇਸ਼ਨ, ਮਤਲਬ ਆਪਣੇ ਏਰੀਏ ਦੀਆਂ ਟੀਮਾਂ ਜੀ, ਉਹਦੀਆਂ ਟੀਮਾਂ ਖੇਡਣਗੀਆਂ। 9 ਤਰੀਕ ਨੂੰ ਆਲ ਓਪਨ ਕਲੱਬ ਹੈ ਤੇ ਸ਼ਾਮ ਨੂੰ 6 ਵਜੇ ਬੱਬੂ ਮਾਨ ਜੀ ਦਾ ਖੁੱਲ੍ਹਾ ਅਖਾੜਾ ਜੀ।
ਸਰ, ਕਿਹੜੀ ਕਿਹੜੀ ਸ਼ਖਸੀਅਤਾਂ ਪਹੁੰਚ ਰਹੀਆਂ ਹੈ?
ਸ਼ਖਸੀਅਤਾਂ ਭਾਜੀ ਗੱਲ ਏਦਾਂ ਵੀ ਕਲਾਕਾਰਾਂ ਚੋਂ ਤਾਂ ਬੱਬੂ ਮਾਨ ਜੀ ਨੂੰ ਆਪਾਂ ਤੁਹਾਨੂੰ ਪਤਾ ਹੀ ਹੈ, ਬੁੱਕ ਕਰਿਆ ਹੋਇਆ ਆਪਣਾ। ਦੂਜਾ ਜੀ ਆਪਣਾ ਤਕਰੀਬਨ ਅਸੀਂ ਪਾਰਟੀ ਬਾਜੀ ਤੋਂ ਉੱਤੇ ਉੱਠ ਕੇ ਸਾਰੇ ਹੀ ਪਾਰਟੀਆਂ ਦੇ ਜਿਹੜੇ ਨੁਮਾਇੰਦੇ ਆਪਣੇ ਏਰੀਏ ਦੇ ਹੈਗੇ ਆ, ਕਾਂਗਰਸ ਹੈ, ਅਕਾਲੀ ਆ ਜਾਂ ਆਪ ਵਾਲੇ ਜਾਂ ਕੋਈ ਬੀਜੇਪੀ ਵਾਲੇ, ਸਾਰਿਆਂ ਨੂੰ ਹੀ ਬੁਲਾ ਰਹੇ ਹਾਂ ਜੀ ਵੀ ਸਾਰੇ ਹੀ ਆਉਣ, ਕਿਉਂਕਿ ਖੇਡ ਮੇਲੇ ਹੁੰਦੇ ਆ, ਇਹ ਇਕੱਲੇ ਬੰਦੇ ਦੇ ਕੋਈ ਨਹੀਂ ਹੁੰਦਾ, ਇਹਦੇ 'ਚ ਸਾਰਿਆਂ ਦਾ ਯੋਗਦਾਨ ਹੁੰਦਾ ਜੀ। ਸੋ ਅਸੀਂ ਇਹ ਨਵੀਂ ਪਿਰਤ, ਕਿਉਂਕਿ ਅੱਗੇ ਸਾਡੇ ਪਿੰਡ ਪਾਰਟੀ ਬਾਜੀ ਬਹੁਤ ਸਿਸਟਮ ਹਿੱਲਿਆ ਵਾ ਹੁੰਦਾ ਸੀਗਾ, ਸੋ ਇਸ ਵਾਰ ਅਸੀਂ ਉਹ ਖਤਮ ਕਰਕੇ ਨਾ ਸਾਰੀਆਂ ਪਾਰਟੀਆਂ ਦੇ ਨੁਮਾਇੰਦਿਆਂ ਨੂੰ ਬੇਨਤੀ ਕਰਕੇ ਆਏ ਆ ਵੀ ਸਾਡੇ ਮੇਲੇ ਤੇ ਆਓ ਤੇ ਰੌਣਕ ਵਧਾਓ।
ਸਰ, ਨੌਜਵਾਨਾਂ ਨੂੰ ਕੀ ਕਹਿਣਾ ਚਾਹੋਗੇ?
ਨੌਜਵਾਨਾਂ ਅੱਗੇ ਤਾਂ ਬੇਨਤੀ ਆ ਵੀ ਬਾਈ ਜੀ ਖੇਲਾਂ ਨਾਲ ਜੁੜੋ। ਚਲੋ ਅਸੀਂ ਤਾਂ ਥੋੜ੍ਹੀ ਬਹੁਤੀ ਕੋਸ਼ਿਸ਼ ਕਰਦੇ ਹਾਂ ਵੀ ਮੇਲੇ ਕਰਾਉਣ ਦੀ, ਹਰ ਸਾਲ 20-25 ਸਾਲ ਤੋਂ ਕਰਾ ਰਹੇ ਹਾਂ ਤੇ ਅਸੀਂ ਆਪਣੇ ਬੱਚਿਆਂ ਨੂੰ ਵੀ ਲਾ ਕੇ ਰੱਖਿਆ। ਘੱਟੋ ਘੱਟ ਜੇ ਤੁਸੀਂ ਕੋਈ ਬੱਚਾ ਗੇਮ ਨਾਲ ਜੁੜਦਾ ਨਾ ਜੀ, ਹੋਰ ਕੁਝ ਨਹੀਂ, ਇਹ ਨਹੀਂ ਹੁੰਦਾ ਵੀ ਹਰੇਕ ਬੰਦਾ ਇੰਟਰਨੈਸ਼ਨਲ ਹੀ ਖੇਲਦਾ, ਸਿਰਫ ਬੱਚਾ ਆਪਣੇ ਸਰੀਰ ਨੂੰ ਪਿਆਰ ਕਰਨ ਲੱਗ ਜਾਂਦਾ ਜੀ। ਜਦੋਂ ਸਰੀਰ ਨੂੰ ਪਿਆਰ ਕਰਨ ਲੱਗ ਜਾਂਦਾ, ਸਮਝ ਲਓ ਨਸ਼ੇ ਪੱਤੇ ਤੋਂ ਬੰਦਾ ਦੂਰ ਰਹਿੰਦਾ। ਆਪਣੇ ਸਰੀਰ ਜੋਗਾ ਅੱਜ ਕੱਲ੍ਹ ਬੰਦਾ ਰਹਿ ਜਾਏ, ਉਹੀ ਬਹੁਤ ਵੱਡੀ ਗੱਲ ਹੁੰਦੀ ਹੈ ਜੀ।